ਤੁਸੀਂ ਇੱਥੇ ਮੌਕੇ ਤੇ ਮੌਜੂਦ ਸੀ?
ਹਾਂਜੀ, ਅਸੀਂ ਨਾ ਮੈਂ ਨਾ ਜੀ ਉਹ ਨਲਕੇ ਤੇ ਖੜਾ ਸੀ ਉੱਥੇ ਜੀ, ਪਾਣੀ ਭਰਨ ਆਇਆ ਸੀਗਾ। ਉਥੋਂ ਨਲਕੇ ਖੜਾ ਤੇ ਬਈਆ ਇੱਥੇ ਰੌਲਾ ਪਾਈ ਜਾਂਦਾ ਬਹੁਤ ਜ਼ਿਆਦਾ, ਚੀਕ ਚਿੰਘਾੜਾ ਵੀ ਬੜਾ ਉਹਨੇ ਰੌਲਾ ਪਾਇਆ ਵੀ ਐਂ ਕਰਕੇ। ਮੈਂ ਬਈਏ ਨਹੀਂ ਵੇਖਿਆ, ਮੈਂ ਕਿਹਾ ਬਈਏ ਨੂੰ ਪਤਾ ਨਹੀਂ ਕੀ ਗੱਲ ਹੋ ਗਈ। ਜਦੋਂ ਮੁੜ ਕੇ ਤੇ ਮੈਂ ਨਿਗਾਹ ਮਾਰੀ ਤੇ ਮੈਂ ਕਿਹਾ ਇਹ ਤਾਂ ਕਾਰ ਤੁਰੀ ਜਾਂਦੀ ਹੈ। ਕਾਰ ਉੱਥੋਂ ਤੁਰੀ ਜਾਂਦੀ ਨਾ, ਕਾਰ ਮਾੜਾ ਜਿਹਾ ਅਗਲਾ ਪਾਸਾ ਦਬਿਆ, ਗੱਡੀ ਉੱਥੋਂ ਉਹ ਦਰਖਤ ਤੋਂ ਡਿੱਗੀ ਹੈ, ਗਾਂਹ ਤੁਰੀ ਆਈ ਹੈ। ਬੁੜੀ ਨੇ ਬੜੀ ਕਲਪਨਾ ਕੀਤੀ ਜੀ, ਬੜਾ ਰੌਲਾ ਪਾਇਆ, ਉਹਦੇ ਬੰਦੇ ਦਾ ਝੱਗਾ ਖਿੱਚ ਵਿਚਾਰੀ, ਕਦੇ ਕੁਛ ਕਰ ਕਦੇ ਕੁਛ ਕਰ। ਜਦੋਂ ਉੱਥੇ ਬਰਾਬਰ ਆ ਗਏ ਨਾ, ਬੁੜੀ ਨੇ ਜਦੋਂ ਬਾਰੀ ਖੋਲਤੀ, ਉਦੋਂ ਗੱਡੀ ਬਸ ਗੇੜੇ ਪੈ ਕੇ ਤੇ ਨਾਲ ਦੀ ਨਾਲ ਹੀ ਥੱਲੇ ਗਈ ਜੀ ਬਸ। ਅਸੀਂ ਤਾਂ ਮੁੜ ਕੇ ਫਿਰ ਰੌਲਾ ਪਿਆ, ਮੁੜ ਕੇ ਹੌਲੀ ਹੌਲੀ ਮੁੜ ਕੇ ਸਾਰਾ ਪਿੰਡ ਆ ਗਿਆ ਜੀ ਇੱਥੇ। ਫਿਰ ਇੱਥੇ ਬਹੁਤ ਇੱਥੇ ਪਰਵਰਿਸ਼ ਕੀਤੀ, ਕੋਈ ਨਹੀਂ ਸੀਗਾ ਵੀ ਇਹ ਕਰਕੇ ਤੇ ਕੋਈ ਸਾਡੇ ਹੱਥ ਪੱਲੇ ਨਹੀਂ ਲੱਗਿਆ ਗਾ ਵੀ ਇਹ ਚੀਜ਼ ਸੀਗੀ ਜੀ।
ਹਜੇ ਤੱਕ ਵੀ ਨਹੀਂ ਮਿਲਿਆ?
ਨਹੀਂ, ਹਜੇ ਤੱਕ ਵੀ ਨਹੀਂ ਮਿਲਿਆ ਜੀ।
ਇੱਕ ਇਹ ਵੀ ਗੱਲ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਇਹ ਅ, ਸਰਪੰਚ ਸਾਹਿਬ ਨੇ ਗੱਲ ਕੀਤੀ ਹੈ ਕਿ ਜਿਹੜੀ ਸੜਕ ਦੀ ਜ਼ਿਆਦਾਤਰ ਟੁੱਟ ਭੱਜ ਕਰਕੇ ਜਿਹੜਾ ਹਾਦਸਾ ਵਾਪਰਿਆ।
ਦੂਜੀ ਹਾਂਜੀ, ਇਹ ਸੜਕ ਆ ਜੀ, ਉਦੋਂ ਨਹਿਰ ਬਣਾਈ ਸੀ, ਇਹਦਾ ਡੌਲਾ ਸੀਗਾ ਜੀ ਬਹੁਤ ਤਕੜਾ। ਜਦੋਂ ਦੀ ਇਹ ਸੜਕ ਬਣਾਈ ਹੈ ਕਰਕੇ ਇਹ ਡੌਲਾ ਜਿਹੜਾ ਜੀ ਇਹਨਾਂ ਨੇ ਬੱਧਾ ਨੀਗਾ। ਇੱਥੇ ਇੱਕ ਹੀ ਹਾਦਸਾ ਨਹੀਂ ਹੋਇਆ ਜੀ, ਇੱਥੇ ਤੇਰਵਾਂ ਚੌਦਵਾਂ ਹਾਦਸਾ ਹੋ ਗਿਆ ਜੀ। ਇਹ ਸੜਕ ਹੈ ਉਹ ਵੀ ਖਰਾਬ ਆ, ਇੱਕ ਇਹਦਾ ਡੌਲਾ ਡੌਲਾ ਬਰਾਬਰ ਆ ਜੀ, ਨਹੀਂ ਡੌਲਾ ਬੱਧਾ ਹੋਵੇ।
ਸੜਕ ਹੁਣ ਵੀ ਦੇਖੋ, ਸੜਕ ਦਾ ਹੁਣ ਵੀ ਬੁਰ-
ਹਾਂ ਹਾਂ, ਹੁਣ ਵੀ ਵੇਖ ਲਓ ਜਾ ਕੇ ਮੌਕੇ ਤੇ।
ਖੱਡੇ ਬਹੁਤ ਤਗੜੇ ਆ, ਜੰਪ ਲੈ ਕੇ ਚੀਜ਼ ਨਹਿਰ 'ਚ ਵੜ ਜਾਂਦੀ ਹੈ।
ਹਾਂ, ਤੇ ਕਰਕੇ ਉਹਦੇ ਕਰਕੇ ਸਾਰਾ ਇਹ ਨੁਕਸਾਨ ਹੁੰਦਾ ਜੀ। ਇਹਦਾ ਕੋਈ ਪ੍ਰਬੰਧ ਕੀਤਾ ਜਾਵੇ, ਝਾਕਣਾ ਚਾਹੀਦਾ, ਗੌਰ ਕਰਨੀ ਚਾਹੀਦੀ, ਸੜਕ ਬਣ ਜੇ, ਇੱਕ ਇਹ ਡੌਲਾ ਉੱਚਾ ਹੋ ਜੇ ਜੀ ਪੰਜ ਫੁੱਟ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਹਾਦਸਾ ਨਾ।
ਹਾਂ ਹਾਂ, ਹੋਰ ਹਾਦਸਾ ਨਾ ਵਰਤੇ ਜੀ, ਇਹ ਕਰਕੇ ਇਹ ਚੀਜ਼ ਹੈ। ਅਸੀਂ ਇਹ ਸਰਪੰਚ ਨੇ ਤਾਂ ਬਹੁਤ ਵਾਰੀ ਆਖਿਆ ਵੀ ਇਹ ਕਰਕੇ ਇਹ ਉੱਚਾ ਹੋ ਜੇ ਵੀ, ਇਹ ਕਰਕੇ ਕੋਈ ਗੱਲਬਾਤ ਨਹੀਂ ਸੁਣ ਰਿਹਾ, ਕੋਈ ਗੌਰ ਨਹੀਂ ਕਰ ਰਿਹਾ ਜੀ, ਤੇ ਨੁਕਸਾਨ ਹੋਈ ਜਾਂਦਾ। ਹੁਣ ਇਹ ਬੰਦਾ ਫੌਜ ਸੀਗਾ ਵਿਚਾਰੇ ਨੇ ਕੱਲ੍ਹ ਨੂੰ ਡਿਊਟੀ ਤੇ ਜਾਣਾ ਸੀਗਾ, ਬੱਚਾ ਡੇਢ ਸਾਲ ਦਾ ਜੀ, ਦਾਦੀ ਦੀ ਤੇ ਬੱਚਾ ਮਾਂ ਦਾਦੀ ਪੋਤਾ ਰਹਿ ਗਏ ਜੀ, ਘਰੇ ਕੋਈ ਵੀ ਨਹੀਂ ਰਹਿ ਗਿਆ ਜੀ ਵਿਚਾਰਿਆਂ ਦਾ। ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਜੀ ਵਿਚਾਰਿਆਂ ਦਾ, ਇਹ ਕਰਕੇ ਹੋਇਆ ਜੀ।
ਫੌਜੀ ਸਾਹਿਬ ਸੀਗੇ।
ਅ, ਇੱਕ ਮਿੰਟ, ਇੱਕ ਮਿੰਟ। ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸਰਪੰਚ ਜੀ ਫਿੱਡੇਕਾਂ ਦਾ ਅੰਮ੍ਰਿਤਪਾਲ। ਮੈਂ ਕਹਿੰਦਾ ਪਹਿਲਾਂ ਤਾਂ ਜੀ ਸਾਡੇ ਡੌਲਾ ਜੀ ਜਿਹੜਾ ਵੀ ਠੇਕੇਦਾਰ ਨੇ ਬਣਾਇਆ ਨੇਗਾ, ਇਹ ਚਾਰ ਫੁੱਟ ਡੌਲਾ ਸੀਗਾ, ਡੌਲਾ ਜਮਾਂ ਨਹੀਂ ਛੱਡਿਆ ਉਹਨਾਂ ਨੇ। ਇੱਥੇ ਤੀਜਾ ਚੌਥਾ ਹਾਦਸਾ ਹੋ ਗਿਆ, ਕਈ ਮੌਤਾਂ ਹੋ ਗਈਆਂ ਇੱਥੇ।
ਹੂੰ
ਹੁਣ ਜਿਹੜੇ ਫੌਜੀ ਸਾਹਿਬ ਮਿਲਣ ਆਇਆ ਸੀਗਾ, ਸਾਡੇ ਪਿੰਡ ਰਿਸ਼ਤੇਦਾਰੀ ਸੀਗੀ ਇਹਨਾਂ ਦੀ, ਤੇ ਮਿਲ ਕੇ ਵਾਪਸ ਜਾ ਰਹੇ ਸੀਗੇ। ਡੌਲਾ ਨਾ ਹੋਣ ਦੇ ਕਾਰਨ ਇਹ ਜੰਪ ਗੱ- ਗੱਡੀ ਲੈ ਗਈ, ਕਿਉਂਕਿ ਜੋ ਸੜਕ ਬਹੁਤ ਜ਼ਿਆਦਾ ਖਰਾਬ ਹੈ।
ਜੰਪ ਲੈ ਗਈ ਗੱਡੀ।
ਹੂੰ
ਜੋ ਇਹ ਨਹਿਰ ਬਣੀ ਆ ਹੁਣ ਦੁਬਾਰਾ, ਉਹ ਸਾਰੀ ਸੜਕ ਪੱਟੀ ਗਈ ਹੈ।
ਹੂੰ
ਇਸ ਦੇ ਕਾਰਨ ਹੀ ਹਾਦਸੇ ਬਾਹਲੇ ਹੁੰਦੇ ਆ।
ਅੱਛਾ, ਇਹ ਹੁਣ ਵੀ ਫੌਜ ਦੇ ਵਿੱਚ ਨੌਕਰੀ ਕਰ ਰਹੇ ਸੀ ਜੀ?
ਹਾਂਜੀ, ਫੌਜ ਨੌਕਰੀ ਕੱਲ੍ਹ ਉਹਨੇ ਜਾਣਾ ਸੀ ਜੀ ਡਿਊਟੀ ਤੇ।
ਅੱਛਾ, ਵਾ- ਵਾਪਸ ਜਾਣਾ ਸੀ ਡਿਊਟੀ, ਇੱਥੇ ਮਿਲਣ ਆਏ ਸੀ?
ਹਾਂਜੀ ਹਾਂ, ਮੈਂ ਕੱਲ੍ਹ ਮਿਲਣ ਆਏ ਸੀਗੇ ਤੇ ਕੱਲ੍ਹ ਨੂੰ ਉਹਨੇ ਪਰਸੋਂ ਜਾਣਾ ਸੀਗਾ ਡਿਊਟੀ ਤੇ।
ਹੂੰ ਦੋਵੇਂ ਪਤੀ ਪਤਨੀ ਸੀਗੇ?
ਦੋਵੇਂ ਪਤੀ ਪਤਨੀ ਸੀ ਜੀ।
ਹੂੰ, ਇਹਨਾਂ ਦੇ ਬੱਚੇ ਕਿੰਨੇ ਆ?
ਇੱਕ ਬੱਚਾ ਜੀ ਪੰਜ ਸਾਲ ਦਾ।
ਅੱਛਾ, ਸਿਰਫ ਪੰਜ ਸਾਲ ਦਾ ਬੱਚਾ ਹੈ।
ਹਾਂ ਹਾਂਜੀ।
ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ ਫਿਰ ਤਾਂ।
ਜਿਹੜੀ ਮਾਤਾ ਹੈ ਉਹ ਵੀ ਵਿਚਾਰੀ ਮੰਜੇ ਤੇ ਬੈਠੀ ਆ, ਫੌਜੀ ਸਾਹਿਬ ਦੀ ਮਾਤਾ।
ਕਿੰਨਾ? ਅੱਛਾ,
ਹੂੰ
ਠੀਕ ਹੈ। ਇੱਥੇ ਕਿੰਨਾ ਚਿਰ ਰੁਕੇ ਆਏ ਕਿੰਨ
ਇੱਥੇ ਹੀ ਬਸ ਉਹ ਗਿਆਰਾਂ ਕੁ ਵਜੇ ਆਏ ਆ ਤੇ ਚਾਰ ਸਾਢੇ ਚਾਰ ਦਾ ਟਾਈਮ ਸੀ, ਗਿਆਰਾਂ ਬਾਰਾਂ ਵਜੇ ਆਏ ਆ।
ਸਰਪੰਚ ਸਾਹਿਬ, ਜਦੋਂ ਇਹ ਘਟਨਾ ਵਾਪਰਦੀ ਹੈ ਉਦੋਂ ਹੀ ਤੁਹਾਡੇ, ਜਿਵੇਂ ਹੁਣ ਡੱਗੋ ਰੋਮਾਣੇ ਦੀ ਗੱਲ ਕਰ ਲਈਏ, ਤੁਹਾਡੇ ਪਿੰਡ ਦੀ ਗੱਲ ਕਰ ਲਈਏ, ਤੇ ਸਾਰੇ ਲੋਕ ਆ ਜਿਹੜੇ ਇੱਥੇ ਪਹੁੰਚ ਗਏ ਆ ਸਾਥ ਦੇਣ ਵਾਸਤੇ, ਤੇ ਪੁਲਿਸ ਟੀਮ ਵੀ ਮੌਕੇ ਤੇ ਪਹੁੰਚ ਗਈ ਹੈ, ਤੇ ਦੇਰ ਰਾਤ ਤੱਕ ਜਿਹੜੀ ਐਨ ਡੀ ਆਰ ਐਫ ਦੀਆਂ ਟੀਮਾਂ ਵੀ ਜਿਹੜੀਆਂ ਕੰਮ ਕਰੀ ਜਾਂਦੀਆਂ ਵੀ ਕਿਤੇ ਨਾ ਕਿਤੇ ਜਿਹੜੀ ਅ, ਕਾਰ ਬਾਹਰ ਕੱਢ ਲਈ ਜਾਵੇ, ਲਾਸ਼ਾਂ ਨੂੰ ਕੱਢ ਲਿਆ ਜਾਵੇ, ਤੇ ਪਰ ਹਜੇ ਤੱਕ ਵੀ ਜਿਹੜਾ ਉਹ ਕੰਮ ਚੱਲੀ ਜਾਂਦਾ।
ਹਾਂਜੀ, ਕੱਲ੍ਹ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਡੇਢ ਵਜੇ ਤੱਕ ਵਰਕ ਕਰਦੇ ਰਹੇ ਆ।
ਹੂੰ
ਕੋਈ ਮਤਲਬ ਸਫਲਤਾ ਨਹੀਂ ਹਾਸਲ ਹੋਈ।
ਹੂੰ ਹੁਣ ਫੇਰ ਲੱਗੇ ਪਏ।
ਹੁਣ ਦੁਬਾਰਾ ਤੜਕੇ ਸੁਬਾਹ ਫੇਰ ਆ ਗਏ ਇਹ ਸੱਤ ਵਜੇ, ਹੁਣ ਤੜਕੇ ਫੇਰ ਵਰਕ ਕਰਨ ਲੱਗੇ ਵੇ ਆ।